ਜਿਹੜਾ ਇੱਕ ਵਾਰ ਅੰਦਰੋਂ ਪਰਮਾਤਮਾ ਨਾਲ ਮਿਲ ਜਾਂਦਾ ਹੈ, ਗੁਰੂ ਨਾਲ ਮਿਲ ਜਾਂਦਾ ਹੈ, ਉਹ ਫਿਰ ਵਿਛੜਦਾ ਨਹੀਂ। ਜਿਹਨੇ ਮਨ ਕਰਕੇ ਸੰਗਤ ਕਰ ਲਈ, ਸਾਧਨਾ ਕਰ ਕਰਕੇ ਆਪਣੇ ਮਨ ਨੂੰ ਸਾਧਿਆ ਤੇ ਗੁਰੂ ਦੀ ਸੰਗਤ ਕਰ ਲਈ, ਅੰਦਰੋਂ ਜੁੜ ਗਿਆ, ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਫਿਰ ਉਹ ਵਿਛੜਦਾ ਨਹੀਂ। ਪਰ ਇਹ ਹੁੰਦਾ ਕਦੇ ਕਦੇ ਕਿਸੇ ਕਿਸੇ ਨਾਲ ਹੁੰਦਾ ਹੈ। ਕਬਹੂ ਸਾਧ ਸੰਗ ਤੇ ਪਾਵੈ, ਉਸ ਅਸਥਾਨ ਤੇ ਬਹੁਰ ਨ ਪਾਵੈ। ਅੰਤਰ ਹੋਏ ਗਿਆਨ ਪ੍ਰਗਾਸ, ਉਸ ਅਸਥਾਨ ਕਾ ਨਹੀਂ ਵਿਨਾਸ਼। ਇਹਦੇ ਅੰਦਰ ਤਾਂ ਚਾਨਣ ਹੋ ਜਾਂਦਾ ਗਿਆਨ, ਫਿਰ ਉਸ ਅਸਥਾਨ ਦਾ ਨਾਸ਼ ਵੀ ਕੋਈ ਨਹੀਂ ਹੁੰਦਾ। ਮਹਾਰਾਜ ਨੇ ਸਦਾ ਚਾਨਣੀ ਚਾਨਣ ਰਹਿੰਦਾ, ਅਗਿਆਨਤਾ ਮਿਟ ਜਾਂਦੀ ਹੈ। ਪਰ ਕਦੇ ਕਦੇ ਮਹਾਰਾਜ ਕਹਿੰਦੇ ਕਬਹੂ ਸਾਧ ਸੰਗ ਤੇ ਪਾਵੇ, ਜਦੋਂ ਕਦੇ ਪਾ ਲਵੇ ਉਸ ਅਸਥਾਨ ਤੇ ਬਹੁਰ ਨਾ ਆਵੇ, ਮੁੜਦਾ ਨਹੀਂ। ਫਿਰ ਭਾਵ ਇਹਦੀ ਬਿਰਤੀ ਪਿੱਛੇ ਨੂੰ ਨਹੀਂ ਮੁੜਦੀ, ਫਿਰ ਇਹ ਮਿਲਿਆ ਹੋਇਆ ਵਿਛੜਦਾ ਨਹੀਂ ਚਾਹੁੰਦਾ, ਵਿਛੜਦਾ ਨਹੀਂ। ਜੇ ਇੱਕ ਵਾਰ ਮਿਲਿਆ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਸ਼ਬਦ ਕੀ ਸੁਰਤ ਅਸਫੁਰਤ ਹੋਏ ਤੁਰਤ ਹੀ, ਜੁਰਤ ਹੈ ਸਾਧ ਸੰਗ ਮੁਰਤ ਨਾਲ। ਕਹਿੰਦੇ ਜਦੋਂ ਇੱਕ ਵਾਰ ਸੁਰਤੀ ਸ਼ਬਦ ਨਾਲ ਜੁੜ ਗਈ ਨਾ, ਜੁੜੀ ਹੋਈ ਸੁਰਤੀ ਫਿਰ ਮੁੜਦੀ ਨਹੀਂ, ਭਾਵੇਂ ਕੁਝ ਵੀ ਹੋ ਜਾਵੇ ਸਰੀਰ ਦੇ ਨਾਲ, ਫਿਰ ਜੁੜਿਆ ਹੋਇਆ ਨਹੀਂ ਮੁੜਦਾ। ਪਰ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਤਾਂ ਜੁੜਦਾ ਹੈ ਭਾਈ। ਗੁਰੂ ਦੀ ਬਖਸ਼ਿਸ਼ ਨਾਲ ਹੀ ਅੰਦਰੋਂ ਪਰਮਾਤਮਾ ਨਾਲ ਮੇਲ ਮਿਲਾਪ ਹੁੰਦਾ ਹੈ। ਕਿ ਜਿਸ ਦਿਨ ਮੇਲ ਮਿਲਾਪ ਹੋ ਗਿਆ ਭਾਈ, ਫਿਰ ਤਾਂ ਇਹਨੂੰ ਭਾਵੇਂ ਕੋਈ ਆਰੇ ਥੱਲੇ ਖੜਾ ਦੇਵੇ, ਫਿਰ ਵੀ ਇਹ ਵਿਛੜਨਾ ਨਹੀਂ ਚਾਹੁੰਦਾ। ਫਿਰ ਭਾਵੇਂ ਕੋਈ ਰੂਈ ਲਪੇਟ ਕੇ ਅੱਗ ਲਾ ਦੇਵੇ, ਫਿਰ ਭਾਵੇਂ ਕੋਈ ਦੇਗ ਵਿੱਚ ਉਬਾਲ ਦੇਵੇ, ਫਿਰ ਭਾਵੇਂ ਕੋਈ ਬੰਦ ਬੰਦ ਕੱਟ ਦੇਵੇ, ਫਿਰ ਭਾਵੇਂ ਕੋਈ ਠੋਕਰ ਉਤਾਰ ਦੇਵੇ, ਜੁੜਿਆ ਹੋਇਆ ਨਹੀਂ ਮੁੜਦਾ ਹੁੰਦਾ। ਉਹ ਜੁੜ ਗਿਆ, ਸਰੀਰ ਨਾਲੋਂ ਟੁੱਟ ਕੇ ਅੰਦਰ ਜਿਹੜਾ ਵਸਦਾ ਉਹਦੇ ਨਾਲ ਜੁੜ ਗਿਆ। ਤੁਮ ਸਿਉ ਜੋਰ ਅਵਰ ਸੰਗਤ, ਬਸ ਇਹ ਖੇਡ ਹੈ ਅੰਦਰ ਕਿ ਤੇਰੇ ਨਾਲ ਜੁੜ ਗਿਆ ਮੈਂ, ਹੋਰਾਂ ਨਾਲੋਂ ਸੰਬੰਧ ਹੀ ਤੋੜ ਲਿਆ। ਉਹਦਾ ਸਰੀਰ ਨਾਲ ਵੀ ਕੋਈ ਸੰਬੰਧ ਨਹੀਂ ਹੁੰਦਾ ਬਹੁਤਾ, ਸਿਰਫ ਇੱਕ ਸਾਧਨ ਸਮਝਦਾ ਹੈ ਕਿ ਰੱਬ ਪਰਮਾਤਮਾ ਨੇ ਜਿੰਨੀ ਉਮਰ ਦਿੱਤੀ ਹੈ ਇਹ ਸਰੀਰ ਵਿੱਚ ਰਹਿ ਕੇ ਭੋਗਣੀ ਭੋਗਣੀ, ਪਰ ਬਹੁਤਾ ਕੋਈ ਸੰਬੰਧ ਨਹੀਂ ਹੁੰਦਾ ਹੈ ਇਹ ਸਰੀਰ ਦੇ ਸੰਬੰਧ ਦੇ ਨਾਲ। ਉਹ ਤਾਂ ਅੰਦਰ ਵਸਦੇ ਪਰਮਾਤਮਾ ਨਾਲ ਜੁੜ ਜਾਂਦਾ ਹੈ, ਤੇ ਜਦੋਂ ਜੁੜ ਜਾਂਦਾ ਹੈ ਨਾ, ਤੇ ਜੁੜਿਆ ਹੋਇਆ ਫਿਰ ਮਹਾਰਾਜ ਜੀ ਕਦੇ ਕਦੇ ਵਿਛੜਦਾ, ਪਰ ਇਹ ਹੁੰਦਾ ਗੁਰੂ ਦੀ ਕਿਰਪਾ ਨਾਲ ਹੈ। ਕਿਉਂਕਿ ਮਹਾਰਾਜ ਜੀ ਕਹਿੰਦੇ ਨਾ, ਉਹਦੇ ਆਪ ਵਿਛੋੜਿਆ ਆਪ ਮਿਲਾਇਆ, ਕਿ ਤੂੰ ਆਪ ਹੀ ਵਿਛੋੜਨ ਵਾਲਾ ਹੈ ਤੇ ਆਪ ਹੀ ਤੂੰ ਸਾਡਾ ਆਪਣੇ ਨਾਲ ਮੇਲ ਮਿਲਾਪ ਕਰਨ ਵਾਲਾ ਹੈ। ਇਹ ਤੇਰੀ ਕਿਰਪਾ ਹੈ ਪ੍ਰਭੂ ਪਰਮਾਤਮਾ, ਤੇਰੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ ਇਹ ਕਰਮ ਕਦੇ।